ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਥੋੜ੍ਹਾ ਬਾਹਰ ਗਏ ਸੀ ਘੁੰਮਣ ਵਾਸਤੇ ਗੁਰਮੁਖ ਪਿਆਰਿਆਂ ਦੇ ਨਾਲ, ਤੇ ਇੱਕ ਜਗ੍ਹਾ ਨਾ ਬਹੁਤ ਦੇਖ ਕੇ ਮਨ ਨੂੰ ਥੋੜ੍ਹਾ ਜਿਹਾ ਨਿਰਾਸ਼ਤਾ ਵੀ ਹੋਈ ਕਿ ਇੱਕ ਨਾ ਬੱਸ ਦੇਖੀ, ਉਹ ਕਿਤੇ ਯਾਤਰਾ 'ਤੇ ਜਾਣ ਵਾਸਤੇ ਤਿਆਰ ਕੀਤੀ ਹੋਈ ਸੀਗੀ ਅਤੇ ਉਹਦੇ ਬਾਹਰ ਪੋਸਟਰ ਲੱਗਾ ਹੋਇਆ ਸੀਗਾ ਵੀ ਤੀਰਥ ਨਾਈਐ ਸੁਖ ਫਲ ਪਾਈਐ ਮੈਲ ਨਾ ਲਾਗੈ ਕਾਈ। ਅਤੇ ਉਹ ਸ਼ਬਦ, ਉਹ ਤੁਕਾਂ ਪੜ੍ਹ ਕੇ ਨਾ ਬਹੁਤ ਮਨ ਨੂੰ ਨਿਰਾਸ਼ਾ ਜਿਹੀ ਹੋਈ ਵੀ ਅਸੀਂ ਨਾ ਗੁਰਬਾਣੀ ਵਿੱਚ ਜਿੰਨਾ ਵੀ ਜੋ ਵੀ ਗੁਰਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀਆਂ ਬਾਣੀ ਦੇ ਸ਼ਬਦ ਲਿਖੇ ਹੋਏ ਆ, ਉਹ ਸਾਰਿਆਂ ਨੂੰ ਅਸੀਂ ਗੁਰਬਾਣੀ ਮੰਨਦੇ ਵੀ, ਭਾਵ ਕਿ ਅਸੀਂ ਨਾ ਉਹਨੂੰ ਗੁਰੂ ਸਾਹਿਬ ਦਾ ਹੀ ਸਿਧਾਂਤ ਮੰਨ ਲੈਂਦੇ ਹਾਂ, ਗੁਰੂ ਸਾਹਿਬ ਦੀ ਕਹੀ ਹੋਈ ਗੱਲ ਹੀ ਮੰਨਦੇ ਹਾਂ। ਗੁਰਮੁਖ ਪਿਆਰਿਓ, ਜਿਵੇਂ ਸਿੱਧ ਗੋਸ਼ਟ ਹੈ ਨਾ, ਜਾਂ ਹੋਰ ਵੀ ਕਈ ਥਾਂ ਦੇ ਉੱਤੇ ਸਵਾਲ ਜਵਾਬ ਕੀਤੇ ਹੋਏ ਆ, ਉਹ ਜਿਹੜਾ ਸਵਾਲ ਹੁੰਦਾ ਆ ਉਹ ਗੁਰਮਤਿ ਦਾ ਸਿਧਾਂਤ ਨਹੀਂ ਹੁੰਦਾ, ਉਹ ਜਿਹਦੇ ਨਾਲ ਗੱਲਬਾਤ ਹੋ ਰਹੀ ਹੁੰਦੀ ਉਹ ਉਹਦਾ ਸਿਧਾਂਤ ਹੁੰਦਾ। ਜਿੱਥੇ ਹੁਣ ਇਹ ਮਹਾਰਾਜ ਨੇ ਇਹ ਤੁਕ ਲਿਖੀ ਹੋਈ ਸੀ ਨਾ, ਉਹਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮਕਲੀ ਰਾਗ ਦੇ ਵਿੱਚ ਜਿਹੜੀ ਸਿੱਧ ਗੋਸ਼ਟ ਦੀ ਬਾਣੀ ਆ ਉਹਦੇ ਵਿੱਚ ਆਉਂਦੀ ਆ ਇਹੋ ਕਿ ਤੀਰਥ ਨਾਈਐ ਸੁਖ ਫਲ ਪਾਈਐ ਮੈਲ ਨਾ ਲਾਗੈ ਕਾਈ। ਤੇ ਅਸੀਂ ਤੀਰਥਾਂ 'ਤੇ ਨਹਾਉਂਦੇ ਹਾਂ ਅਤੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ, ਸਾਨੂੰ ਮੈਲ ਕੋਈ ਨਹੀਂ, ਮੈਲ ਨਹੀਂ ਲੱਗਦੀ, ਭਾਵ ਸਾਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਅਤੇ ਪਰ ਜਿਹੜਾ ਤੀਰਥਾਂ 'ਤੇ ਨਹਾਉਣ ਦਾ ਸਿਧਾਂਤ ਆ, ਇਹ ਗੁਰਮਤਿ ਦਾ ਸਿਧਾਂਤ ਨਹੀਂ ਹੈ। ਗੁਰਮਤਿ ਕਿਤੇ ਨਹੀਂ ਕਹਿੰਦੀ ਵੀ ਤੀਰਥਾਂ 'ਤੇ ਇਸ਼ਨਾਨ, ਪਾਣੀ ਦੇ ਵਿੱਚ ਇਸ਼ਨਾਨ ਕਰਨ ਨਾਲ ਮਨੁੱਖ ਦਾ ਜਿਹੜਾ ਆ ਉਹ ਵਿਕਾਰਾਂ ਦੀ ਮੈਲ ਲੱਥ ਸਕਦੀ ਹੋਵੇ, ਕਿਉਂਕਿ ਮਹਾਰਾਜ ਨੇ ਤਾਂ ਸਿਰਾ ਲਾ ਦਿੱਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਆ ਕਿ ਕੋਟ ਮੱਜਨ ਕੀਨੋ ਇਸ਼ਨਾਨ, ਲਾਖ ਅਰਬ ਖਰਬ ਕੀਨੋ ਦਾਨ, ਜਾ ਮਨ ਵਸਿਆ ਹਰ ਕੋ ਨਾਮ। ਵੀ ਭਾਈ ਜੇ ਵਾਹਿਗੁਰੂ ਦਾ ਨਾਮ ਹਿਰਦੇ ਵਿੱਚ ਵਸ ਜਾਵੇ, ਉਹਦੀ ਸਿਫਤ ਸਲਾਹ ਵਿੱਚ ਮਨ ਟਿਕ ਜਾਵੇ ਨਾ, ਤੇ ਜਿਸ ਮਨੁੱਖ ਦਾ ਮਨ ਟਿਕ ਗਿਆ ਉਹਦੀ ਸਿਫਤ ਸਲਾਹ ਵਿੱਚ, ਪਰਮਾਤਮਾ ਦੇ ਨਾਮ ਵਿੱਚ, ਤੇ ਸਮਝ ਲਵੋ ਉਹਨੇ ਕਰੋੜਾਂ ਤੀਰਥਾਂ ਦੇ ਇਸ਼ਨਾਨ ਦੇ ਵਿੱਚ, ਕਰੋੜਾਂ ਤੀਰਥਾਂ 'ਚ ਇਸ਼ਨਾਨ ਕਰ ਲਿਆ, ਕਰੋੜਾਂ ਤੀਰਥਾਂ ਦੇ ਵਿੱਚ ਚੁੱਭੀਆਂ ਲਾ ਲਈਆਂ ਅਤੇ ਲੱਖਾਂ ਹੀ ਅਰਬਾਂ ਖਰਬਾਂ ਹੀ ਉਹਨੇ ਸਮਝ ਲਓ ਪੈਸਾ ਦਮੜਾ ਦਾਨ ਕਰ ਦਿੱਤਾ, ਜਿਹਦੇ ਮਨ 'ਚ ਨਾਮ ਵਸ ਗਿਆ। ਅਤੇ ਇਹਨੂੰ ਜੇ ਦੂਜੇ ਪੱਖ ਤੋਂ ਲਈਏ ਵੀ ਜੇ ਨਾਮ ਨਹੀਂ ਨਾ ਵਸਿਆ, ਜੇ ਪਰਮਾਤਮਾ ਨਾਲ ਮਨ ਨਹੀਂ ਜੁੜਿਆ, ਜੇ ਪਰਮਾਤਮਾ ਨਾਲ ਚਿੱਤ ਨਹੀਂ ਜੁੜਿਆ, ਉਹਦੀ ਸਿਫਤ ਸਲਾਹ ਸਾਡੇ ਮਨ ਵਿੱਚ ਨਹੀਂ ਬੈਠੀ, ਤਾਂ ਫਿਰ ਭਾਵੇਂ ਤੁਸੀਂ ਦੁਨਿਆਵੀ ਪੱਖ ਤੋਂ ਲੱਖਾਂ ਕਰੋੜਾਂ ਅਰਬਾਂ ਦਾਨ ਕਰ ਦਿਓ ਅਤੇ ਚਾਹੇ ਤੁਸੀਂ ਦੁਨੀਆ ਭਰ ਦੇ ਸਾਰੇ ਤੀਰਥਾਂ ਦੇ ਉੱਤੇ ਇਸ਼ਨਾਨ ਕਰ ਲਵੋ, ਕੋਈ ਫਾਇਦਾ ਨਹੀਂ ਹੋਣਾ। ਨਾਮ ਦੀ ਸਾਰੀ ਮਹਿਮਾ ਨਾਮ ਦੀ ਆ। ਮਹਾਰਾਜ ਦਾ ਸਿਧਾਂਤ ਹੈ ਉਹ ਪਰਮਾਤਮਾ ਦੀ ਯਾਦ, ਪਰਮਾਤਮਾ ਦੀ ਸਿਫਤ ਸਲਾਹ। ਜਿਹਦੇ ਮਨ ਵਿੱਚ ਉਹ ਸਿਫਤ ਸਲਾਹ ਵਸ ਗਈ ਨਾ, ਤੇ ਸਮਝ ਲਵੋ ਉਹਨੇ ਸਾਰੇ ਤੀਰਥਾਂ 'ਤੇ ਇਸ਼ਨਾਨ ਵੀ ਕਰ ਲਏ ਅਤੇ ਉਹਨੇ ਕਰੋੜਾਂ ਅਰਬਾਂ ਖਰਬਾਂ ਦਾਨ ਵੀ ਕਰ ਲਿਆ। ਅਤੇ ਦੂਜੇ ਪਾਸੇ ਜੇ ਪਰਮਾਤਮਾ ਨਾਲ ਚਿੱਤ ਨਹੀਂ ਜੁੜਿਆ, ਤਾਂ ਫਿਰ ਦੁਨਿਆਵੀ ਪੱਖ ਤੋਂ ਭਾਵੇਂ ਤੁਸੀਂ ਅਰਬਾਂ ਖਰਬਾਂ ਦਾਨ ਕਰ ਲਓ, ਚਾਹੇ ਸਾਰੇ ਦੁਨੀਆ ਦੇ ਤੀਰਥਾਂ 'ਤੇ ਇਸ਼ਨਾਨ ਕਰ ਲਵੋ, ਕੋਈ ਪ੍ਰਾਪਤੀ ਨਹੀਂ, ਕੁਛ ਵੀ ਨਹੀਂ ਬਣਿਆ।
ਸੋ ਇਹ ਜਿਹੜੀ ਤੁਕ ਹੈ ਨਾ, ਤੀਰਥ ਨਾਈਐ ਸੁਖ ਫਲ ਪਾਈਐ ਮੈਲ ਨ ਲਾਗੈ ਕਾਈ, ਇਹੋ ਸਿੱਧ ਗੋਸ਼ਟ ਵਿੱਚ ਆਉਂਦੀ ਆ। ਇਹ ਨਾ ਜਿਹੜਾ ਜੋਗੀ ਆ, ਉਹ ਗੋਰਖ ਦਾ ਚੇਲਾ, ਗੋਰਖਨਾਥ ਦਾ, ਉਹ ਆਪਣਾ ਜੋਗ ਮੱਤ ਦਾ ਸਿਧਾਂਤ ਦੱਸ ਰਿਹਾ ਇਹਦੇ ਵਿੱਚ। ਸ਼ੁਰੂਆਤ ਹੁੰਦੀ ਆ ਕਿ ਹਾਟੀ ਬਾਟੀ ਨੀਂਦ ਨਾ ਆਵੈ, ਹਾਟੀ ਬਾਟੀ ਨੀਂਦ ਨਾ ਆਨੇ, ਵਾਹਿਗੁਰੂ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉੱਤਰ ਵਾ, ਇੱਥੋਂ ਸ਼ੁਰੂ ਹੁੰਦਾ। ਉਹ ਕਹਿੰਦਾ, ਹਾਟੀ ਬਾਟੀ ਰਹੇ ਨਿਰਾਲੇ, ਰੂਖ ਬਿਰਖ ਉਦਿਆਨੈ, ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੈ। ਵੀ ਜਿਹੜਾ ਉਹ ਅਵਧੂਤ ਸੀਗਾ, ਜਿਹੜਾ ਉਹ ਨਾਥ ਸੀਗਾ, ਜੋਗੀ ਸੀਗਾ ਨਾ, ਉਹ ਆਪਣੀ ਜੋਗ ਦੀ ਵਿਧੀ ਦੱਸਦਾ ਆ, ਜੋਗ ਦੀ ਪਰਿਭਾਸ਼ਾ ਦੱਸਦਾ ਆ। ਉਹ ਕਹਿੰਦਾ, ਹਾਟੀ ਬਾਟੀ ਰਹੇ ਨਿਰਾਲੇ, ਭਾਵ ਕਿ ਅਸੀਂ ਦੁਨੀਆ ਦੇ ਝਮੇਲਿਆਂ ਤੋਂ, ਮੇਲਿਆਂ ਮਸਾਧਿਆਂ, ਬਾਜ਼ਾਰਾਂ ਤੋਂ, ਅਸੀਂ ਦੁਨੀਆ ਦੇ ਰੰਗ ਤਮਾਸ਼ਿਆਂ ਤੋਂ ਅਲੱਗ ਜੰਗਲ ਵਿੱਚ ਰਹਿੰਦੇ ਹਾਂ। ਰੂਖ ਬਿਰਖ ਉਦਿਆਨੇ, ਜੰਗਲ ਵਿੱਚ ਦਰਖਤਾਂ ਥੱਲੇ ਆਪਾਂ ਜੀਵਨ ਕੱਟਦੇ ਹਾਂ। ਤੇ ਕੰਦ ਮੂਲ ਆਹਾਰੋ ਖਾਈਐ, ਅਸੀਂ ਕੰਦ ਮੂਲ ਖਾ ਕੇ ਗੁਜ਼ਾਰਾ ਕਰਦੇ ਹਾਂ। ਜਿਹੜੀ ਕੋਈ ਗਾਜਰ ਮੂਲੀ ਖਾ ਲਈ, ਕਿਤੇ ਕੋਈ ਦਰਖਤਾਂ ਦੇ ਪੱਤੇ ਕੁੰਬਲੀਆਂ ਖਾ ਲਈਆਂ, ਤੇ ਇਹ ਸਾਡਾ ਖਾਣਾ ਹੁੰਦਾ ਆ। ਤੇ ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੈ। ਵੀ ਉਸ ਅਵਧੂਤ ਨੇ, ਉਸ ਜੋਗੀ ਨੇ ਇਹ ਗਿਆਨ ਦੀ ਗੱਲ ਗੁਰੂ ਸਾਹਿਬ ਨੂੰ ਦੱਸੀ ਵੀ ਸਾਡਾ ਸਿਧਾਂਤ ਇਹ ਆ। ਤੇ ਨਾਲ ਅੱਗੇ ਕਹਿੰਦਾ, ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਕਹਿੰਦਾ ਤੀਰਥਾਂ ਤੇ ਨਹਾਉਂਦੇ ਆ ਤੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ ਸਾਨੂੰ ਤੀਰਥਾਂ ਤੇ ਨਹਾਉਣ ਕਰਕੇ, ਤੇ ਸਾਨੂੰ ਮੈਲ ਨਹੀਂ ਕੋਈ ਲੱਗਦੀ, ਵਿਕਾਰਾਂ ਦੀ ਮੈਲ ਸਾਨੂੰ ਪੋਹ ਨਹੀਂ ਸਕਦੀ। ਤੇ ਮਹਾਰਾਜ ਇੱਥੇ ਤੱਕ ਉਹ ਆਪਣਾ ਸਿਧਾਂਤ ਦੱਸਦਾ ਆ। ਉਹ ਗੋਰਖ ਪੂਤ ਲੋਹਾ ਰੀਪਾ ਬੋਲੇ ਜੋਗ ਜੁਗਤ, ਕਹਿੰਦਾ ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨ ਲਾਗੈ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੇ ਜੋਗ ਜੁਗਤ ਬਿਧ ਸਾਈ। ਆ ਦੇਖੋ, ਉਹ ਕਹਿੰਦੇ ਮਹਾਰਾਜ ਨੇ ਲਿਖਿਆ, ਕਹਿੰਦੇ ਵੀ ਇਹੋ ਲੋਹਾ ਰੀਪਾ ਸੀਗਾ ਜਿਹੜਾ, ਉਹ ਸਿੱਧ ਦਾ ਨਾਂ ਸੀਗਾ, ਗੋਰਖਨਾਥ ਦਾ ਚੇਲਾ ਸੀ ਨਾ ਜਿਹੜਾ, ਉਹਦਾ ਨਾਂ ਸੀਗਾ ਲੋਹਾ ਰੀਪਾ। ਮਹਾਰਾਜ ਕਹਿੰਦੇ ਗੋਰਖ ਪੂਤ ਭਾਵ ਗੋਰਖ ਦਾ ਚੇਲਾ ਜਿਹੜਾ ਲੋਹਾ ਰੀਪਾ ਬੋਲੇ, ਉਹ ਲੋਹਾ ਰੀਪਾ ਬੋਲਿਆ ਵੀ ਜੋਗ ਜੁਗਤ ਬਿਧ ਸਾਈ, ਵੀ ਆਹ ਜਿਹੜੀ ਉੱਤੇ ਦੱਸੀ ਆ ਇਹ ਜੋਗ ਦੀ ਵਿਧੀ ਆ, ਜੋਗ ਕਮਾਉਣ ਦੀ, ਇਹ ਜੋਗੀਆਂ ਦਾ ਸਿਧਾਂਤ ਵਾ, ਨਾ ਕਿ ਗੁਰਮਤਿ ਦਾ। ਤੇ ਜਿਹੜਾ ਬੱਸ ਦੇ ਸਾਈਡ ਤੇ ਲਿਖਿਆ ਹੋਇਆ ਸੀ ਉਹ ਭੰਬਲ ਭੂਸਾ ਸੀਗਾ। ਉਹ ਸਿਰਫ ਸਿਧਾਂਤ ਤੋਂ ਭਟਕਾ ਸਕਦਾ ਆ। ਉਹ ਇਹੋ ਲਿਖਿਆ ਹੋਇਆ ਵੀ ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨ ਲਾਗੈ ਕਾਈ, ਉਹ ਸੰਗਤ ਨੂੰ ਸਿਰਫ ਉਤਸ਼ਾਹਤ ਕਰਨ ਵਾਸਤੇ ਵੀ ਤੀਰਥਾਂ ਤੇ ਨਹਾਉਣ ਨਾਲ ਹੀ ਸਾਡਾ ਕਲਿਆਣ ਹੋ ਜਾਊਗਾ, ਜੋ ਕਿ ਗੁਰਮਤਿ ਦੇ ਸਿਧਾਂਤ ਦੇ ਉਲਟ ਵਾ। ਤੇ ਉਹਦਾ ਫਿਰ ਉੱਤਰ ਮਹਾਰਾਜ ਨੇ ਦਿੱਤਾ, ਜਿੱਲੇ ਜੋਗੀ ਨੇ ਕਿਹਾ ਨਾ ਵੀ ਹਾਟੀ ਬਾਟੀ ਰਹੇ ਨਿਰਾਲੇ, ਰੂਖ ਬਿਰਖ ਉਦਿਆਨੈ, ਕੰਦ ਮੂਲ ਆਹਾਰੋ ਖਾਈਐ, ਔਧੂ ਬੋਲੇ ਗਿਆਨੈ, ਤੀਰਥ ਨਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ, ਗੋਰਖ ਪੂਤ ਲੋਹਾ ਰੀਪਾ ਬੋਲੇ ਜੋਗ ਜੁਗਤ ਬਿਧ ਸਾਈ। ਉਹਨੇ ਆਪਣੀ ਜੋਗ ਦੀ ਜੁਗਤੀ ਦੱਸੀ, ਵਿਧੀ ਦੱਸੀ। ਹੁਣ ਗਾਂਹ ਗੁਰੂ ਮਹਾਰਾਜ ਆਪਣੇ ਸਿਧਾਂਤ ਅਨੁਸਾਰ ਉਹਨੂੰ ਦੱਸਦੇ ਆ ਵੀ ਅਸੀਂ ਵੀ ਜੋਗ ਕਮਾ ਰਹੇ ਹਾਂ। ਤੇ ਮਹਾਰਾਜ ਤੁਸੀਂ ਕਿੱਦਾਂ ਜੋਗ ਕਮਾ ਰਹੇ ਆ? ਆਖਣ ਲੱਗੇ, ਹਾਟੀ ਬਾਟੀ ਰਹੇ ਨਿਰਾਲੇ। ਰਹਿਣਾ ਦੁਨੀਆ ਦੇ ਵਿੱਚ ਹੀ ਆ, ਸਾਰੇ ਰਿਸ਼ਤੇ, ਆਪਾਂ ਸਾਰੇ ਰਿਸ਼ਤੇ ਵੀ ਕਮਾਉਣੇ ਆ, ਸਾਰੇ ਰਿਸ਼ਤਿਆਂ ਨਾਲ ਸੰਬੰਧ, ਰਿਸ਼ਤੇਦਾਰ ਸਕੇ ਸੰਬੰਧੀਆਂ ਦੇ ਨਾਲ ਮਿਲਣਾ ਵਰਤਣਾ, ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਾ, ਵਿਆਹਾਂ ਸ਼ਾਦੀਆਂ ਤੇ ਆਉਣਾ ਜਾਣਾ।
ਲੇਕਿਨ ਨਿਰਾਲੇ ਰਹਿਣਾ, ਉਹਨਾਂ ਦੇ ਵਿੱਚ ਖੱਚਤ ਨਹੀਂ ਹੋਣਾ। ਸੰਸਾਰ ਵਿੱਚ ਰਹਿਣਾ ਪਰ ਸੰਸਾਰ ਸਾਡੇ ਅੰਦਰ ਨਾ ਰਹੇ। ਅਸੀਂ ਸੰਸਾਰ ਦੇ ਅੰਦਰ ਰਹੀਏ ਪਰ ਸੰਸਾਰ ਸਾਡੇ ਅੰਦਰ ਨਾ ਰਹੇ, ਖਿੱਚ ਨਾ ਬਣੇ। ਮਹਾਰਾਜ ਕਹਿੰਦੇ ਹਾਟੀ ਬਾਟੀ ਰਹੇ ਨਿਰਾਲੇ, ਹਾਟੀ ਬਾਟੀ ਆਖਣ ਲੱਗੇ ਹਾਟੀ ਬਾਟੀ ਨੀਂਦ ਨਾ ਆਵੇ। ਹੁਣ ਇਹ ਦੁਨੀਆ ਦੇ ਝਮੇਲਿਆਂ ਵਿੱਚ ਦੁਨੀਆ ਦੇ ਸਾਰੇ ਰਿਸ਼ਤਿਆਂ ਨੂੰ ਨਿਭਾਉਂਦਿਆਂ ਹੋਇਆਂ ਨੀਂਦ ਨਾ ਆਵੇ। ਨੀਂਦ ਤਾਂ ਕੀ, ਨੀਂਦ ਕਿਹੜੀ? ਇਹ ਸਰੀਰਕ ਨੀਂਦ ਨਹੀਂ ਜਿਹੜੀ ਆਪਾਂ ਰਾਤ ਨੂੰ ਲੈਂਦੇ ਹਾਂ। ਉਹ ਨੀਂਦ ਦਾ ਮਹਾਰਾਜ ਨੇ ਇੱਕ ਹੋਰ ਗਾਹਾਂ ਜਾ ਕੇ ਸ਼ਬਦ ਦੇ ਵਿੱਚ ਇਹਦਾ ਨਿਤਾਰਾ ਕੀਤਾ। ਸਾਨੂੰ ਕਿਹੜੀ ਨੀਂਦ ਆਉਂਦੀ ਆ, ਕਿਹੜੀ ਨੀਂਦ ਤੋਂ ਬਚਣਾ ਆ? ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਰਸਨਾ ਸੋਈ ਲੋਭ ਮੀਠੇ ਸਾਦ, ਸਰਬਣ ਸੋਏ ਸੁਣ ਨਿੰਦ ਵਿਚਾਰ, ਮਨ ਸੋਇਆ ਮਾਇਆ ਬਿਸਮਾਦ। ਇਸ ਗ੍ਰਹਿ ਮੈਂ ਕੋਈ ਸਾਬਤ ਜਾਗਤ ਰਹੇ, ਸਾਬਤ ਬਸਤ ਆਪਣੀ ਉਹ ਲਹੈ। ਸਾਡੀ ਨਜ਼ਰਾਂ ਜਿਹੜੀਆਂ, ਸਾਡੀ ਅੱਖਾਂ ਆ ਨਾ, ਇਹ ਪਰਾਇਆ ਰੂਪ ਤੇ ਧਨ ਦੇਖਣ ਦੇ ਵਿੱਚ ਸੁੱਤੀਆਂ ਹੋਈਆਂ ਨੇ। ਇਹ ਉਹਨਾਂ ਨੂੰ ਉਸ ਨੀਂਦ ਵਿੱਚ ਸੁੱਤੀਆਂ ਨੇ, ਉਹਨਾਂ ਦੇ ਮੋਹ ਦੀ ਨੀਂਦ ਵਿੱਚ, ਪਰਾਇਆ ਧਨ ਤੇ ਪਰਾਇਆ ਰੂਪ ਦੇਖਣ ਦੇ ਵਿੱਚ। ਤੇ ਜਿਹੜੇ ਕੰਨ ਨੇ ਇਹ ਪਰਾਈ ਨਿੰਦਿਆ ਤੇ ਅਸ਼ਲੀਲ ਗਾਣੇ, ਅਸ਼ਲੀਲ ਗੱਲਾਂ ਤੇ ਹੋਰ ਕੰਨ ਰਸ ਸੁਣ ਸੁਣ ਕੇ ਇਹ ਉਹਦੇ ਮੱਦ ਵਿੱਚ ਸੁੱਤੇ, ਨਸ਼ੇ ਵਿੱਚ ਸੁੱਤੇ ਹੋਏ ਨੇ। ਤੇ ਜਿਹੜੀ ਰਸਨਾ ਹੈ ਉਹ ਨਿੰਦਾ ਚੁਗਲੀ ਤੇ ਆ ਰਸਾਂ ਕਸਾਂ ਵਿੱਚ ਜਿਹੜੇ ਖਾਣ ਪਾਣ ਦੇ ਪਦਾਰਥ ਆ ਇਹਨਾਂ ਦੇ ਵਿੱਚ, ਇਸ ਭੋਗਾਂ ਦੇ ਵਿੱਚ ਸੁੱਤੀ ਪਈ ਆ। ਤੇ ਮਨ ਆ ਜਿਹੜਾ ਉਹ ਮਾਇਆ ਦੇ ਪਦਾਰਥ ਇਕੱਠੇ ਕੀਤੇ ਜਿਹੜੇ ਆ, ਇਹ ਉਹਦੇ ਹੰਕਾਰ ਦੇ ਮੱਦ ਵਿੱਚ, ਬਿਸਮਾਦ ਵਿੱਚ ਸੋਇਆ ਹੋਇਆ। ਮਹਾਰਾਜ ਕਹਿੰਦੇ ਜੇ ਜਿਹੜਾ ਮਨੁੱਖ ਇਹ ਮਨ ਕਰਕੇ ਇਸ ਦੇਹੀ ਦੇ ਵਿੱਚ ਜਾਗਦਾ ਰਹਿੰਦਾ ਹੈ ਨਾ, ਇਸ ਗ੍ਰਹਿ ਮੈਂ, ਇਸ ਘਰ ਦੇ ਵਿੱਚ, ਇਸ ਹਿਰਦੇ ਘਰ ਦੇ ਵਿੱਚ ਜਿਹੜਾ ਕੋਈ ਜਾਗਦਾ ਸੁਚੇਤ ਰਹਿੰਦਾ, ਜਿਹੜਾ ਅੱਖਾਂ ਨੂੰ ਮਾੜੇ ਕਰਮ ਦੇਖਣ ਤੋਂ ਰੋਕਦਾ, ਕੰਨਾਂ ਨੂੰ ਮਾੜਾ ਸੁਣਨ ਤੋਂ ਰੋਕਦਾ, ਜ਼ਬਾਨ ਨੂੰ ਮਾੜਾ ਬੋਲਣ ਤੋਂ ਤੇ ਚੱਖਣ ਤੋਂ ਰੋਕਦਾ, ਸਮਝ ਲਵੋ ਉਹ ਜਾਗ ਰਿਹਾ ਆ। ਜਾਗਣ ਤੋਂ ਇਹ ਭਾਵ ਆ, ਜਾਗਣ ਦਾ ਸਰੀਰ ਕਰਕੇ ਨਹੀਂ ਜਾਗਣਾ ਵੀ ਰਾਤ ਨੂੰ ਸੌਵਾਂ ਹੀ ਨਾ। ਜੋ ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਆਪਣੀ ਉਹ ਲਹੈ, ਉਹ ਫਿਰ ਨਾਮ ਦੀ ਵਸਤੂ ਪ੍ਰਾਪਤ ਕਰਦਾ ਔਰ ਉਹ ਸੁਰਖਰੂ ਹੋ ਕੇ ਪਰਮਾਤਮਾ ਦੇ ਦਰ ਦੇ ਉੱਤੇ ਕਬੂਲ ਹੁੰਦਾ। ਇੱਥੇ ਮਹਾਰਾਜ ਨੇ ਫਿਰ ਕਹਿੰਦੇ ਹਾਟੀ ਬਾਟੀ ਨੀਂਦ ਨਾ ਆਵੇ। ਹੁਣ ਜਿਹੜੇ ਨੀਂਦ ਦਾ ਮਤਲਬ ਸਾਡੇ ਗਿਆਨ ਇੰਦਰੇ, ਕਰਮ ਇੰਦਰੇ ਜਿਹੜੇ ਉਹ ਸਾਡੇ ਕਾਬੂ ਵਿੱਚ ਰਹਿਣ। ਹਾਟੀ ਬਾਟੀ ਅਸੀਂ ਰਹਿਣਾ ਸਮਾਜ ਦੇ ਵਿੱਚ ਹੀ ਆ, ਅਸੀਂ ਸਮਾਜਿਕ ਜੀਵ ਹਾਂ, ਸਮਾਜ ਤੋਂ ਅਲੱਗ ਨਹੀਂ ਰਹਿ ਸਕਦੇ, ਰਹਿਣਾ ਸਮਾਜ ਦੇ ਵਿੱਚ ਹੀ ਆ, ਸੰਸਾਰ ਦੇ ਵਿੱਚ ਰਹਿਣਾ, ਪਰ ਸੰਸਾਰ ਸਾਡੇ ਵਿੱਚ ਨਾ ਰਹੇ। ਅਸੀਂ ਜੁੜੀਏ ਨਾ, ਪਕੜ ਨਾ ਹੋਵੇ ਸੰਸਾਰ ਦੇ ਨਾਲ। ਆਖਣ ਲੱਗੇ ਹਾਟੀ ਬਾਟੀ ਨੀਂਦ ਨਾ ਆਵੈ, ਪਰ ਘਰ ਚਿੱਤ ਨਾ ਡੁਲਾਈ। ਆਪਣੇ ਚਿੱਤ ਨੂੰ ਪਰਾਏ ਘਰ ਦੇ ਵਿੱਚ ਨਹੀਂ ਡੋਲਣ ਦੇਣਾ। ਪਰਾਈਆਂ ਇਸਤਰੀਆਂ, ਮਾਵਾਂ ਭੈਣਾਂ ਧੀਆਂ ਨੂੰ ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਤੀ ਭੈਣ ਵਖਾਣੈ। ਪਰ ਘਰ ਚਿੱਤ ਨਾ ਡੁਲਾਈ, ਦੂਸਰੇ ਘਰ ਦੇ ਵਿੱਚ, ਕਿਸੇ ਗੈਰ ਘਰ ਦੇ ਵਿੱਚ, ਭਾਵ ਕਿਸੇ ਹੋਰ ਦੇ ਉੱਤੇ ਮਨ ਮੈਲਾ ਨਹੀਂ ਕਰਨਾ। ਕਿਸੇ ਪਰ ਪੁਰਸ਼ ਨੂੰ ਜਾਂ ਪਰ ਇਸਤਰੀ ਨੂੰ ਦੇਖ ਕੇ ਮਨ ਦੇ ਵਿੱਚ ਮੈਲ ਨਾ ਆਵੇ। ਤਾਂ ਸਮਝ ਲਓ ਤੁਸੀਂ ਜੰਗਲ ਵਿੱਚ ਹੀ ਆ, ਘਰ ਦੇ ਵਿੱਚ ਹੀ। ਗੁਰੂ ਦਸਵੇਂ ਪਾਤਸ਼ਾਹ ਦਾ ਵੀ ਬਚਨ ਆ ਨਾ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਘਰ ਸਮਝੋ, ਮਨ ਹੀ ਮਾਹੇ ਉਦਾਸਾ। ਮਨ ਦੇ ਵਿੱਚ ਉਦਾਸ, ਜਿਵੇਂ ਭਾਈ ਗੁਰਦਾਸ ਕਹਿੰਦੇ ਨੇ ਗੁਰਮੁਖ ਮਾਇਆ ਵਿੱਚ ਉਦਾਸੀ। ਸੋ ਮਹਾਰਾਜ ਇੱਥੇ ਕਹਿੰਦੇ, ਆਖਣ ਲੱਗੇ ਪਰ ਹਾਟੀ ਬਾਟੀ ਨੀਂਦ ਨਾ ਆਵੇ, ਪਰ ਘਰ ਚਿੱਤ ਨਾ ਡੁਲਾਈ, ਬਿਨ ਨਾਵੈ ਮਨ ਟੇਕ ਨਾ ਟਿਕਈ, ਨਾਨਕ ਭੂਖ ਨਾ ਜਾਈ। ਉਹ ਭਾਈ, ਬਗੈਰ ਪਰਮਾਤਮਾ ਦੇ ਸਿਮਰਨ ਤੋਂ ਚਾਹੇ ਤੁਸੀਂ ਜੰਗਲ 'ਚ ਚੱਲ ਜਾਓ, ਚਾਹੇ ਤੁਸੀਂ ਕਿਤੇ ਕੁਝ ਕਰ ਲਓ, ਤੀਰਥਾਂ 'ਤੇ ਨਹਾ ਲਓ, ਚਾਹੇ ਭੁੱਖੇ ਰਹਿ ਲਓ, ਨੰਗੇ ਫਿਰ ਲਓ, ਜਿੰਨਾ ਚਿਰ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਨਹੀਂ ਜੁੜੇ, ਉਹਦੇ ਨਾਮ ਨਾਲ ਨਹੀਂ ਜੁੜੇ, ਆਖਣ ਲੱਗੇ ਇਹ ਤੇਰੀ ਤ੍ਰਿਸ਼ਨਾ ਦੀ ਭੁੱਖ ਆ ਨਾ, ਇਹਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੰਦਰ ਪੈਦਾ ਹੋ ਹੀ ਜਾਣਾ। ਤੇ ਮਹਾਰਾਜ ਕਹਿੰਦੇ ਨੇ ਨਾ, ਗ੍ਰਹਿ ਤਜ ਬਨਖੰਡ ਜਾਈਐ, ਚੁਣ ਖਾਈਐ ਕੰਦਾ, ਅਜਹੂੰ ਬਿਕਾਰ ਨਾ ਛੋਡਈ ਪਾਪੀ ਮਨ ਮੰਦਾ। ਉਹ ਭਾਈ, ਭਾਵੇਂ ਤੁਸੀਂ ਘਰ ਬਾਰ ਛੱਡ ਕੇ ਜੰਗਲ ਵਿੱਚ ਚੱਲ ਜਾਓ, ਕੰਦ ਮੂਲ ਖਾ ਕੇ ਗੁਜ਼ਾਰਾ ਕਰ ਲਓ, ਪਰ ਜਿਹੜਾ ਪਾਪੀ ਮਨ ਆ ਨਾ, ਇਹ ਵਿਕਾਰ ਉੱਥੇ ਬੈਠਾ ਵੀ ਨਹੀਂ ਛੁੱਟਦਾ, ਉੱਥੇ ਬੈਠਾ ਵੀ ਵਿਕਾਰ ਨਹੀਂ ਛੱਡਦਾ। ਇੱਕ ਗੱਲ ਇਹ ਵੀ ਪੱਕੀ ਆ ਵੀ ਜੇ ਮਨੁੱਖ ਪਰਮਾਤਮਾ ਨਾਲ ਜੁੜਿਆ ਹੋਇਆ ਨਾ, ਉਹ ਭਾਵੇਂ ਪੈਲਸ ਵਿੱਚ ਡੀਜੇ ਵੱਜਦੇ ਦੇ ਵਿੱਚ ਵਿਆਹ ਦੇਖਣ ਗਿਆ ਆ, ਗਹਿਮਾ ਗਹਿਮੀ ਵਾਲੇ ਮੇਲਿਆਂ ਵਿੱਚ ਘੁੰਮਦਾ, ਤਾਂ ਵੀ ਉਹ ਭੋਰੇ ਵਿੱਚ ਹੀ ਆ ਜਿਹਦਾ ਮਨ ਟਿਕਿਆ ਹੋਇਆ, ਉਹ ਇਕਾਂਤ ਵਿੱਚ ਹੀ ਆ। ਤਾਂ ਜਿਹਦਾ ਮਨ ਹਜੇ ਸੰਸਾਰ ਨਾਲ ਜੁੜਿਆ ਹੋਇਆ, ਬਾਹਰੋਂ ਮੇਰੇ ਵਾਂਗੂ ਭੇਖ ਧਾਰਿਆ ਆ, ਪਰ ਜੁੜਿਆ ਆ ਸੰਸਾਰ ਨਾਲ ਆ, ਉਹਦੀ ਚਿੰਤਨ ਦੇ ਵਿੱਚ, ਉਹਦੇ ਖਿਆਲਾਂ ਦੇ ਵਿੱਚ ਸੰਸਾਰ ਵਾ, ਤੇ ਬੈਠਾ ਹੋਵੇ ਭੋਰੇ ਵਿੱਚ, ਪਰ ਉਹ ਹਾਲੇ ਤੱਕ ਵੀ ਉਹ ਮੇਲਿਆਂ ਮਸਾਦਿਆਂ 'ਤੇ ਘੁੰਮ ਰਿਹਾ। ਭੋਰੇ 'ਚ ਬਹਿਣ ਦੇ ਬਾਵਜੂਦ ਵੀ ਉਹ ਮੇਲਿਆਂ ਮਸਾਦਿਆਂ 'ਚ ਹੀ ਆ। ਤਾਂ ਜਿਹੜਾ ਮੇਲਿਆਂ ਮਸਾਦਿਆਂ ਵਿੱਚ ਆ ਪਰ ਜੁੜਿਆ ਆ, ਇਕਾਗਰ ਚਿੱਤ ਵਾ, ਉਹ ਮੇਲੇ ਵਿੱਚ ਹੋਣ ਦੇ ਬਾਵਜੂਦ ਵੀ ਭੋਰੇ ਵਿੱਚ ਹੀ ਆ। ਵਾਹਿਗੁਰੂ, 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 ਵਾਹਿਗੁਰੂ। ਇਹ ਗੁਰਮਤਿ ਦਾ ਸਿਧਾਂਤ ਵਾ। ਮਹਾਰਾਜ ਕਹਿੰਦੇ, ਹਾਟੀ ਬਾਟੀ ਨੀਂਦ ਨਾ ਆਵੈ, ਪਰ ਘਰ ਚਿੱਤ ਨਾ ਡੁਲਾਈ, ਬਿਨ ਨਾਵੈ ਮਨ ਟੇਕ ਨਾ ਟਿਕਈ, ਨਾਨਕ ਭੂਖ ਨਾ ਜਾਈ। ਖੰਡਤ ਨਿੰਦਨਾ ਅਲਪ ਆਹਾਰੰਗ। ਨਾਨਕ ਕਹਿੰਦੇ, ਹੱਟ ਪੱਟਣ ਘਰ ਗੁਰੂ ਦਿਖਾਇਆ, ਸਹਜੇ ਸੱਚ ਵਪਾਰੋ। ਇਹ ਜਿਹੜਾ ਭਾਵ ਕਿ ਵਪਾਰ ਕਰਨ ਦਾ, ਜਿਹੜਾ ਸੱਚਾ ਵਪਾਰ ਕਰਨਾ ਸੀ ਨਾ, ਉਹ ਹਿਰਦੇ ਘਰ ਦੇ ਵਿੱਚ ਹੀ ਮਹਾਰਾਜ ਨੇ ਸਾਨੂੰ ਵਪਾਰ ਕਰਨ ਵਾਸਤੇ ਦੁਕਾਨ ਵੀ, ਬਾਜ਼ਾਰ ਵੀ, ਤੇ ਜਿਹੜੇ ਸ਼ਹਿਰ ਦੇ ਵਿੱਚ ਆਪਾਂ ਵਪਾਰ ਕਰਨਾ ਨਾਮ ਦਾ ਨਾ, ਉਹ ਸਭ ਕੁਝ ਸਾਡੇ ਅੰਦਰ ਹੀ ਆ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ, ਗੁਰ ਪ੍ਰਸਾਦੀ ਜਿਹਨੇ ਅੰਤਰ ਪਾਇਆ ਸੋ ਅੰਤਰ ਬਾਹਰ ਸੁਹੇਲਾ ਜੀਓ। ਮਹਾਰਾਜ ਕਹਿੰਦੇ, ਹੱਟ ਪੱਟਣ ਘਰ ਗੁਰੂ ਦਿਖਾਇਆ। ਗੁਰੂ ਨੇ ਸਾਨੂੰ ਘਰ, ਉਹ ਘਰ ਜਿਹਦੇ ਉਹ ਦੁਕਾਨ, ਉਹ ਬਾਜ਼ਾਰ, ਸਾਰਾ ਕੁਝ ਸਾਡੇ ਅੰਦਰ ਹੀ ਦਿਖਾ ਦਿੱਤਾ। ਹੱਟ ਪੱਟਣ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਪਾਰੋ। ਸਹਿਜ ਵਿੱਚ ਟਿਕ ਕੇ, ਭਾਵ ਕਿ ਮਨ ਨੂੰ ਆਤਮਿਕ ਅਡੋਲਤਾ ਵਿੱਚ ਰੱਖ ਕੇ, ਖਿਆਲਾਂ ਫੁਰਨਿਆਂ ਤੋਂ ਰਹਿਤ ਕਰਕੇ, ਘਰ ਦੇ ਵਿੱਚ ਹੀ ਅੰਦਰ ਟਿਕ ਕੇ ਹੀ ਨਾਮ ਦਾ ਵਪਾਰ ਕਰਨਾ। ਪਰ ਇਹ ਮਹਾਰਾਜ ਕਹਿੰਦੇ, ਗੁਰੂ ਅਮਰਦਾਸ ਮਹਾਰਾਜ ਦੇ ਬਚਨ ਆ ਨਾ ਕਿ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ, ਜਿਉਂ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ। ਭਾਈ, ਜਿੱਦਾਂ ਕਸਤੂਰੀ ਹੁੰਦੀ ਨੇ ਨਾਭੀ ਵਿੱਚ ਹੀ ਆ ਹਿਰਨ ਦੇ, ਪਰ ਉਹਨੂੰ ਸੁਗੰਧੀ ਆਈ ਜਾਂਦੀ ਆ, ਪਰ ਉਹ ਭਰਮ ਦੇ ਵਿੱਚ ਪਿਆ ਹੋਇਆ, ਭੱਜਾ ਨੱਠਾ ਫਿਰਦਾ ਸਾਰੇ ਜੰਗਲ ਦੇ ਵਿੱਚ, ਆਪਣੇ ਝਾੜੀਆਂ ਸੁੰਘਦਾ ਫਿਰਦਾ ਵੀ ਪਤਾ ਨਹੀਂ ਖੁਸ਼ਬੂ ਕਿੱਥੋਂ ਆਉਂਦੀ ਹੈ, ਤਾਂ ਉਹਦੇ ਅੰਦਰ ਹੀ ਆ ਖੁਸ਼ਬੂ। ਇਸੇ ਤਰ੍ਹਾਂ ਮਨਮੁਖ ਮਨੁੱਖ ਆ ਜਿਹੜੇ, ਉਹ ਕੋਈ ਜੰਗਲਾਂ ਨੂੰ ਤੁਰਿਆ ਫਿਰਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਹੈ ਉਹਦੇ ਅੰਦਰ ਹੀ ਆ, ਪਰ ਉਹਨੂੰ ਭਰਮ ਦੇ ਵਿੱਚ ਪਿਆ ਹੋਇਆ ਹੋਣ ਕਰਕੇ ਪਤਾ ਹੀ ਨਹੀਂ, ਗੁਰੂ ਦੇ ਸਿਧਾਂਤ ਤੋਂ ਟੁੱਟਾ ਹੋਇਆ। ਤੇ ਮਹਾਰਾਜ ਕਹਿੰਦੇ ਭਾਈ, ਹਾਟੀ ਬਾਟੀ ਨੀਂਦ ਨਾ ਆਵੈ, ਪਰ ਘਰ ਚਿੱਤ ਨਾ ਡੁਲਾਈ, ਬਿਨ ਨਾਵੈ ਮਨ ਟੇਕ ਨਾ ਟਿਕਈ, ਨਾਨਕ ਭੂਖ ਨਾ ਜਾਈ। ਤੇਰੀ ਭੁੱਖ ਨਹੀਂ, ਤ੍ਰਿਪਤ ਨਹੀਂ ਹੋ ਸਕਦਾ ਤੂੰ ਜਿੰਨਾ ਚਿਰ ਪਰਮਾਤਮਾ ਦੇ ਨਾਮ ਵਿੱਚ ਨਹੀਂ ਜੁੜਦਾ, ਚਾਹੇ ਕਿਤੇ ਚੱਲ ਜਾ, ਕੁਝ ਕਰ ਲਾ। ਇਹ ਗੁਰਮਤਿ ਦਾ ਸਿਧਾਂਤ ਵਾ, ਤੀਰਥਾਂ ਤੇ ਨਹਾਉਣ ਨਾਲ ਭੁੱਖ ਨਹੀਂ ਮਿਟਣੀ।
ਚਾਹੇ ਕਿਤੇ ਜਿੰਨੇ ਮਰਜ਼ੀ ਨਹਾਈ ਜਾ, ਜਿੰਨਾ ਚਿਰ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਨਹੀਂ ਵਸਿਆ। ਕੋਟ ਮੰਜਨ ਕੀਨੋ ਇਸਨਾਨ, ਲਾਖ ਅਰਬ ਖਰਬ ਕੀਨੋ ਦਾਨ, ਜਾਂ ਮਨ ਵਸਿਆ ਹਰ ਕੋ ਨਾਮ। ਜੇ ਪਰਮਾਤਮਾ ਦਾ ਨਾਮ ਹਿਰਦੇ 'ਚ ਵਸ ਗਿਆ ਤਾਂ ਸਮਝ ਲੈ ਦੁਨੀਆ ਦੇ ਸਾਰੇ ਤੀਰਥਾਂ 'ਤੇ ਇਸ਼ਨਾਨ ਹੋ ਗਏ ਤੇ ਕਰੋੜਾਂ ਅਰਬਾਂ ਰੁਪਈਆ ਦਾਨ ਵੀ ਹੋ ਗਿਆ। ਤਾਂ ਜੇ ਕਰੋੜਾਂ ਅਰਬਾਂ ਦਾਨ ਕਰਨ ਦੇ ਬਾਵਜੂਦ, ਸਾਰਿਆਂ ਤੀਰਥਾਂ ਦੇ ਉੱਤੇ ਖੱਜਲ ਖਰਾਬ ਹੋ ਕੇ ਨਹਾਉਣ ਦੇ ਬਾਵਜੂਦ ਵੀ ਪਰਮਾਤਮਾ ਨਾਲ ਨਹੀਂ ਜੁੜਿਆ, ਤੇ ਸਮਝ ਲੈ ਉਹ ਸਾਰਾ ਕੁਝ ਵਿਅਰਥ ਚਲਿਆ ਗਿਆ। ਦੇਖੋ, ਸਿਧਾਂਤ ਨੂੰ ਸਮਝਣ ਦੀ ਲੋੜ ਆ। ਤੇ ਮਹਾਰਾਜ ਕਹਿੰਦੇ ਭਾਈ, ਹਟ ਪਟਣ ਘਰ ਗੁਰੂ ਦਿਖਾਇਆ, ਸਹਿਜੇ ਸੱਚ ਵਾਪਾਰੋ, ਖੰਡਤ ਨਿੰਦਰਾ ਅਲਪ ਆਹਾਰੰਗ, ਨਾਨਕ ਤਤ ਵਿਚਾਰੋ। ਭਈ ਥੋੜ੍ਹਾ ਖਾਣਾ ਤੇ ਥੋੜ੍ਹਾ ਸੌਣਾ, ਖੰਡਤ ਨਿੰਦਰਾ। ਨੀਂਦ ਇਹ ਨਾ ਹੋਵੇ ਵੀ ਸ਼ਾਮ ਨੂੰ 7 ਵਜੇ, 8 ਵਜੇ ਮੰਜੇ ਦੇ ਉੱਤੇ ਪੈ ਗਿਆ ਤਾਂ ਸਵੇਰ ਨੂੰ 10 ਵਜੇ ਤੋਂ ਪਹਿਲਾਂ ਤੱਕ ਉਹਦੀ ਜਾਗ ਹੀ ਨਾ ਆਵੇ, ਪਤਾ ਹੀ ਨਾ ਲੱਗੇ ਕਿੱਥੇ ਪਿਆ ਆ। ਨਹੀਂ, ਖੰਡਤ ਨਿੰਦਰਾ। ਖੰਡਤ ਨਿੰਦਰਾ ਕਿੱਦਾਂ ਦੀ ਹੁੰਦੀ ਆ? ਕਦੇ ਕੁੱਤਾ ਦੇਖਿਆ ਪਿਆ ਹੋਇਆ? ਕੁੱਤਾ ਸੁੱਤਾ ਹੋਇਆ ਦੇਖਿਆ ਕਦੇ? ਠੰਡੇ ਥਾਂ ਦੇਖਿਓ ਸੁੱਤਾ ਹੋਇਆ ਕੁੱਤਾ, ਉਹਦੇ ਕੋਲ ਦੀ ਲੰਘ ਕੇ ਜਾਓ, ਨਾ ਹਿੱਲਦਾ ਨਾ ਕੁਝ ਵੀ, ਮਾੜੀ ਜਿਹੀ ਅੱਖ ਖੋਲ੍ਹਦਾ, ਐਂ ਕਰਕੇ ਅੱਖ ਖੋਲ੍ਹ ਕੇ ਦੇਖ ਕੇ ਫੇਰ ਅੱਖ ਮੀਟ ਲੈਂਦਾ, ਫੇਰ ਉਹਨੂੰ ਪੈਛੜ ਆਉਂਦੀ, ਫੇਰ ਮਾੜੀ ਜਿਹੀ ਐਂ ਕਰਕੇ ਅੱਖ ਖੋਲ੍ਹਦਾ, ਫੇਰ ਮੀਟ ਲੈਂਦਾ। ਉਹ ਨਾ ਸੁੱਤਿਆਂ 'ਚ ਹੁੰਦਾ, ਨਾ ਜਾਗਦਿਆਂ 'ਚ ਹੁੰਦਾ। ਇਹ ਆ ਖੰਡਤ ਨਿੰਦਰਾ, ਜਿਹੜੀ ਟੁਕੜੇ ਟੁਕੜੇ ਨੀਂਦ ਹੋਵੇ, ਟੁਕੜੇ ਟੁਕੜੇ ਨੀਂਦ। ਖੰਡਤ ਨਿੰਦਰਾ ਅਲਪ ਆਹਾਰੰਗ, ਥੋੜ੍ਹਾ ਖਾਣਾ ਤੇ ਥੋੜ੍ਹਾ ਸੌਣਾ, ਇਹ ਸਿਧਾਂਤ ਆ ਗੁਰਮਤਿ ਦਾ। ਨਾ ਅਸੀਂ ਵਰਤ ਰੱਖਣੇ ਆ, ਵਰਤ ਰੱਖਣ ਦਾ ਮਤਲਬ, ਰੋਜ਼ੇ ਰੱਖਣ ਦਾ ਮਤਲਬ ਸਭ ਕੁਝ ਤਿਆਗ ਦੇਣਾ। ਨਾ, ਨਾ ਅਸੀਂ ਵਰਤ ਰਹੂੰ ਨਾ ਮੈਂ ਰਮਦਾਨਾ, ਤਿਸ ਸੇਮੀ ਜੋ ਰੱਖੇ ਨਿਦਾਨਾ। ਕਹਿੰਦੇ ਨਾ ਮੈਂ ਵਰਤ ਰੱਖਦਾ, ਨਾ ਮੈਂ ਰੋਜ਼ਿਆਂ 'ਚ ਰੋਜ਼ੇ ਰੱਖਦਾ, ਮੈਂ ਤਾਂ ਉਸ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਰਹਿੰਦਾ ਹਰ ਵਕਤ, ਜਿਹੜਾ ਅਖੀਰਲੇ ਵੇਲੇ ਰੱਖਣ ਦੇ ਸਮਰੱਥ ਵਾ। ਤੇ ਮਹਾਰਾਜ ਕਹਿੰਦੇ ਖੰਡਤ ਨਿੰਦਰਾ ਅਲਪ ਆਹਾਰੰ ਨਾਨਕ ਤਤ ਵਿਚਾਰੋ। ਅਸਲ ਦੇ ਵਿੱਚ ਮਹਾਰਾਜ ਤਤ ਗਿਆਨ ਦੀ ਗੱਲ ਤਾਂ ਮਹਾਰਾਜ ਇਹ ਕਹਿੰਦੇ ਆ ਭਈ ਥੋੜ੍ਹਾ ਸੌਣਾ ਤੇ ਥੋੜ੍ਹਾ ਖਾਣਾ ਤੇ ਘਰ ਦੇ ਵਿੱਚ ਆਪਣੇ ਹਿਰਦੇ ਘਰ ਵਿੱਚ ਟਿਕ ਕੇ ਰਹਿ ਕੇ ਦੁਨੀਆ ਦੇ ਸਾਰੇ ਕੰਮਕਾਰ ਕਰਨੇ, ਪਰਮਾਤਮਾ ਦੀ ਸਿਫਤ ਸਲਾਹ ਵਿੱਚ ਚਿੱਤ ਜੋੜ ਕੇ ਰੱਖਣਾ। ਅਸਲ ਵਿੱਚ ਯੋਗ ਦੀ ਵਿਧੀ ਇਹ ਆ, ਨਾ ਕਿ ਤੀਰਥ ਨਹਾਈਐ ਸੁਖ ਫਲ ਪਾਈਐ ਮੈਲ ਨ ਲਾਗੈ ਕਾਈ। ਸੋ ਬਹੁਤ ਗੱਲਾਂ ਬਾਤਾਂ ਹੋਰ ਵੀ ਬੜੀਆਂ ਕਰਨੇ ਵਾਲੀਆਂ। ਖੰਡਤ ਨਿੰਦਰਾ ਅਲਪ ਆਹਾਰੰਗ ਜਿਹੜਾ, ਇਹਨੂੰ ਗੁਰੂ ਮਹਾਰਾਜ ਨੇ ਆਹ ਦਸਵੇਂ ਪਾਤਸ਼ਾਹ ਦਾ ਜਿਹੜਾ ਅਸੀਂ ਸ਼ਬਦ ਪੜ੍ਹਨ ਲੱਗੇ ਸੀ ਨਾ ਵਿੱਚ ਸਵਈਆ, ਭਈ ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਉਹਦੇ ਵਿੱਚ ਵੀ ਮਹਾਰਾਜ ਇਹੋ ਹੀ ਕਹਿੰਦੇ ਆ, ਅਲਪ ਆਹਾਰ ਸੁਲਪ ਸੇ ਨਿੰਦਰਾ। ਅਲਪ ਤੇ ਸੁਲਪ ਦਾ ਵੀ ਉਹੀ ਮਤਲਬ ਆ, ਜਿਹਦਾ ਮਤਲਬ ਹੈ ਖੰਡਤ ਤੇ ਅਲਪ ਦਾ ਮਤਲਬ ਆ। ਅਲਪ ਆਹਾਰ ਸੁਲਪ ਸੇ ਨਿੰਦਰਾ, ਦਇਆ ਛਿਮਾ ਤਨ ਪ੍ਰੀਤ, ਸਤ ਸੰਤੋਖ ਸਦਾ ਨਿਰਵਹਿਬੋ, ਹੋਵੈਗੋ ਤ੍ਰੈ ਗੁਣ ਅਤੀਤ। ਦਸਵੇਂ ਪਾਤਸ਼ਾਹ ਵੀ ਇਸੇ ਗੱਲ ਦੀ ਚਾਹਦੀ ਭਰਦੇ ਆ, ਅਲਪ ਆਹਾਰ ਸੁਲਪ ਸੇ ਨਿੰਦਰਾ, ਥੋੜ੍ਹਾ ਖਾਣਾ, ਥੋੜ੍ਹਾ ਸੌਣਾ। ਭਾਈ ਗੁਰਦਾਸ ਨੂੰ ਪੜ੍ਹ ਕੇ ਦੇਖ ਲਓ, ਉਹ ਸਹਿਜ ਦੀ ਗੱਲ ਕਰਦੇ ਹੋਏ ਵੀ ਸਹਿਜ ਵਿੱਚ ਕੌਣ ਸਮਾ ਸਕਦਾ, ਉਹਦੇ ਵਿੱਚ ਕਹਿੰਦੇ ਨਾ, ਹਉ ਤਿਸ ਘੋਲ ਘੁਮਾਇਆ ਗੁਰਮੁਖ ਹਿਰਦੈ ਗਰੀਬੀ ਆਵੈ, ਹਉ ਤਿਸ ਘੋਲ ਘੁਮਾਇਆ ਪਰ ਦਰਬੈ ਨੂੰ ਹੱਥ ਨਾ ਲਾਵੈ, ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੈ, ਹਉ ਤਿਸ ਘੋਲ ਘੁਮਾਇਆ ਸਤਿਗੁਰ ਦਾ ਉਪਦੇਸ਼ ਕਮਾਵੈ, ਹਉ ਤਿਸ ਘੋਲ ਘੁਮਾਇਆ ਪਰ ਨਿੰਦਾ ਸੁਣ ਆਪ ਹਟਾਵੈ, ਹਉ ਤਿਸ ਘੋਲ ਘੁਮਾਇਆ, ਥੋੜਾ ਸਮੈ ਥੋੜਾ ਹੀ ਖਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਅਖੀਰਲੀ ਅਵਸਥਾ ਆ ਸਹਿਜ ਦੀ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਅਸਲ ਦੀ ਜਿਹੜੀ ਸਾਡੀ ਆਖਰੀ ਅਵਸਥਾ ਆ ਨਾ, ਮੰਜ਼ਿਲ ਵਾ ਜਿਹੜੀ, ਉਹ ਸਹਿਜ ਵਾ। ਤੇ ਸਹਿਜ ਉਹ ਹੁੰਦਾ ਵੀ ਜਿਹੜਾ ਸਹਿਜ ਦੇ ਵਿੱਚ ਆ ਜਾਂਦਾ, ਫਿਰ ਚਾਹੇ ਬੰਦ ਬੰਦ ਕੱਟ ਹੋ ਜਾਏ, ਚਾਹੇ ਆਰੀ ਤੇ ਚੜ੍ਹ ਜਾਵੇ, ਆਰੀ ਨਾਲ ਟੱਕ ਹੋ ਜਾਏ, ਟੁੱਕ ਹੋ ਜਾਏ, ਚਾਹੇ ਉਹ ਚਰਖੜੀ ਦੇ ਉੱਤੇ ਚੜ੍ਹ ਜਾਵੇ, ਚਾਹੇ ਰੰਬੀਆਂ ਨਾਲ ਖੋਪਰ ਲੱਥ ਜਾਣ, ਤਾਂ ਉਹਨੂੰ ਫਿਰ ਉਹ ਅਡੋਲ ਹੀ ਰਹਿੰਦਾ, ਉਹ ਡੋਲਦਾ ਨਹੀਂ। ਉਹ ਹੁੰਦਾ ਸਹਿਜ, ਉਹ ਆ ਅਸਲ ਦੇ ਵਿੱਚ ਸਹਿਜ। ਤੇ ਅਸਲ ਪ੍ਰਾਪਤੀ ਸਾਡੀ ਉਹ ਸਹਿਜ ਵਾ ਜਿਹੜੀ ਸਾਡੀ ਮੰਜ਼ਿਲ ਵਾ। ਤੇ ਤਦੇ ਕਹਿੰਦੇ, ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਅਸੀਂ ਉਸ ਵਾਹਿਗੁਰੂ ਦੀ ਅਵਸਥਾ ਜਿਹੜੀ ਸਹਿਜ ਵਾਲੀ ਅਵਸਥਾ ਨਾ ਸੁਣ, ਅਸੀਂ ਉਹਦੇ ਵਿੱਚ ਪਹੁੰਚਣਾ। ਤੇ ਮਹਾਰਾਜ ਤਾਂ ਕਹਿੰਦੇ, ਭਾਈ ਗੁਰਦਾਸ ਕਹਿੰਦਾ, ਹਉ ਤਿਸ ਘੋਲ ਘੁਮਾਇਆ, ਥੋੜਾ ਸਮੈ ਥੋੜਾ ਹੀ ਖਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਭਾਵ ਕਿ ਥੋੜਾ ਖਾਣਾ ਤੇ ਥੋੜਾ ਸੌਣਾ, ਇਹ ਸਾਡਾ ਗੁਰਮਤਿ ਦਾ ਸਿਧਾਂਤ ਵਾ। ਤੇ ਤੀਰਥਾਂ ਤੇ ਨਹਾਉਣ ਦਾ ਬਿਲਕੁਲ ਵੀ ਕੰਡੈਮ ਕਰਦੀ ਆ। ਅਸੀਂ ਵੀ ਇਹੋ ਹੀ ਸਮਝ ਕੇ ਬਹਿ ਗਏ ਵੀ ਸਿਰਫ ਚੁੱਭੀਆਂ ਮਾਰਨ ਨਾਲ ਹੀ ਸਾਡਾ ਨਿਤਾਰਾ ਹੋ ਜਾਣਾ। ਨਹੀਂ ਗੁਰਮੁਖੋ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਤ ਗੇਹ। ਜੇ ਹੱਥ ਪੈਰ ਗੰਦੇ ਹੋ ਗਏ ਮਿੱਟੀ ਨਾਲ, ਪਾਣੀ ਨਾਲ ਲੱਥ ਸਕਦੇ ਆ, ਮਿੱਟੀ ਲੱਥ ਸਕਦੀ ਆ, ਸਾਫ਼ ਹੋ ਸਕਦਾ ਆ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਓ ਧੋਏ। ਜੇ ਕੱਪੜਿਆਂ ਤੇ ਗੰਦ ਮੰਦ ਲੱਗ ਗਿਆ ਤਾਂ ਇਕੱਲੇ ਪਾਣੀ ਨਾਲ ਨਹੀਂ, ਫਿਰ ਨਾਲ ਸਾਬਣ ਵਰਤ ਕੇ ਉਹ ਸਾਫ਼ ਹੋ ਸਕਦਾ। ਪਰ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜੇ ਸਾਡੇ ਅੰਦਰ ਮੈਲ ਲੱਗ ਗਈ, ਸਾਡੇ ਖਿਆਲ ਮਾੜੇ ਹੋ ਗਏ ਆ, ਅੱਖਾਂ ਮਾੜਾ ਦੇਖਦੀਆਂ, ਧੀਆਂ ਭੈਣਾਂ ਨੂੰ ਗਲਤ ਨਜ਼ਰ ਨਾਲ ਦੇਖਦੀਆਂ, ਮੂੰਹ ਨਾਲ ਗਲਤ ਅਵਾ ਤਵਾ ਬੋਲਦਾ, ਕੰਨਾਂ ਨਾਲ ਗਲਤ ਸੁਣਦਾ, ਪੈਰਾਂ ਨਾਲ ਗਲਤ ਚੱਲਦਾ, ਹੱਥਾਂ ਨਾਲ ਗਲਤ ਚੋਰੀ ਚਕਾਰੀ ਕਰਦਾ, ਤੇ ਮਨ ਦੇ ਵਿੱਚ ਹਰ ਵਕਤ ਕਰੋਧਦਾ, ਕਾਮ ਕ੍ਰੋਧ ਹਾਵੀ ਰਹਿੰਦੇ, ਹਰ ਵੇਲੇ ਮੋਹ ਲੋਭ ਚੜ੍ਹੇ ਹੀ ਰਹਿੰਦੇ ਆ। ਤੇ ਮਹਾਰਾਜ ਆਖਣ ਲੱਗੇ ਵੀ ਭਾਵੇਂ ਜਿਹੜੇ ਮਰਜ਼ੀ ਤੀਰਥ, 68 ਲੌਕੀ 68 ਤੀਰਥ ਨਹਾਈ, ਕੌਰਾਪਨ ਤਉ ਨਾ ਜਾਈ। ਕਬੀਰ ਸਾਹਿਬ ਕਹਿੰਦੇ, ਤੁੰਮੇ ਨੂੰ ਨਾ 68 ਤੀਰਥਾਂ ਦੇ ਉੱਤੇ ਜਿੰਨੇ ਮਰਜ਼ੀ।